ਲੈ ਮਿੱਤਰੋ, ਤੇ ਲਾਸਟ ਕਿੱਲਾ ਆਪਣਾ ਜਿਹੜਾ ਰਹਿ ਗਿਆ ਸੀ, ਲੇਟ ਬਹੁਤ ਹੋ ਗਏ। ਤੇ ਬਾਕੀ ਆਪਾਂ ਕਣਕ ਤੁਹਾਨੂੰ ਦਿਖਾਇਆ ਸੀ ਭਰਤੀ, ਪਾਣੀ ਵੀ ਲਾਤਾ। ਤੇ ਆਹ ਕਿੱਲਾ ਲਾਸਟ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਵੀ 30 ਨੰਬਰ ਇਹਦੇ 'ਚ ਆਪਾਂ ਜੀਰੀ ਲਾਈ ਹੋਈ ਸੀ, ਬਹੁਤ ਲੇਟ ਹੋ ਗਏ। ਤੇ ਹਾਲੇ ਵੀ ਗਿੱਲਾ ਪਿਆ, ਇਹਨੂੰ ਰੋਣੀ ਕਰਨੀ ਪਈ ਸੀ ਆਪਾਂ। ਹਾਲੇ ਵੀ ਖੇਤ ਗਿੱਲਾ ਪਿਆ, ਪਰ ਅੱਜ ਬੀਜ ਤਾਂ ਆਪਾਂ, ਦੇਖੀ ਜਾਊਗੀ। ਤੇ ਗਿੱਲ ਬਹੁਤ ਆ ਹਾਲੇ ਵੀ, ਪਰ ਸੁਪਰ ਸੀਡਰ ਨਾਲ ਆਪਾਂ ਅੱਜ ਬੀਜਤਾ। ਤੇ ਦੇਖੋ ਬਾਈ, ਸੁਪਰ ਸੀਡਰ ਨਾਲ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਾਰੀ ਕਣਕ ਸੁਪਰ ਸੀਡਰ ਨਾਲ ਬੀਜਦੇ ਆ। ਤੇ ਉਹ ਦੇਖ ਇੱਧਰ ਸਾਰਾ ਬੀਜਤਾ ਤੇ ਇੱਕ ਦੋ ਗੇੜਾ ਰਹਿ ਗਿਆ ਲਵੇ ਲਵੇ ਦਾ। ਤੇ ਆ ਵੀ ਹੋ ਗਿਆ ਦੇਖੋ। ਤੇ ਅੱਜ ਆਪਣਾ ਬਿਜਾਈ ਦਾ ਕੰਮ ਹੋ ਗਿਆ ਮਤਲਬ ਖਤਮ। ਤੇ ਹੁਣ ਆਪਾਂ ਸੁਪਰ ਸੀਡਰ ਨੂੰ ਧੋਵਾਂਗੇ ਅੱਜ ਤੇ ਧੋ ਸਮਾਰ ਕੇ ਖੜਾਵਾਂਗੇ। ਤੇ ਬਾਕੀ ਅੱਜ ਹੋ ਗਏ ਵਿਹਲੇ, ਹੁਣ ਆਪਾਂ ਲਾਵਾਂਗੇ ਕਣਕ ਨੂੰ। ਇਹ ਹਾਲੇ ਲੇਟ ਆ ਕੰਮ, ਕਿਉਂਕਿ ਅਜੇ ਹਫ਼ਤੇ 10 ਦਿਨਾਂ ਤੱਕ ਨਿਕਲੂਗੀ ਕਣਕ ਤੇ ਬਹੁਤ ਲੇਟ ਹੋ ਜਾਣਾ ਇਹਨੂੰ ਪਾਣੀ, ਤੇ ਇਸ ਕਰਕੇ ਆਪਾਂ ਇਹਨੂੰ ਬਾਅਦ ਚ ਦੇਖਾਂਗੇ। ਬਾਕੀ ਆਪਾਂ ਕਣਕ ਮੈਂ ਪਿਛਲੇ ਵਲੌਗ 'ਚ ਤੁਹਾਨੂੰ ਦਿਖਾਤਾ ਵੀ 4 ਕਿੱਲੇ ਆਪਾਂ ਭਰਤੇ ਤੇ ਇੱਕ ਕਿੱਲਾ ਇਹਦੇ ਤੋਂ ਨੀਚੇ ਆ ਜਿਹੜੇ ਉਹ ਪਰਾਲੀ ਦੇ ਦੋ ਢੇਰ ਲੱਗ ਰਹੇ ਆ, ਪਰ ਉਹ 2 ਕਿੱਲੇ ਆ ਜਿਹੜੇ, ਸੌਰੀ, ਇੱਕ ਕਿੱਲਾ, ਉਹਨੂੰ ਵੀ ਪਾਣੀ ਲਾਣਾ ਆਪਾਂ ਨੇ ਇੱਕ ਦੋ ਦਿਨਾਂ ਤੱਕ, ਸ਼ਾਇਦ ਆਪਾਂ ਕੱਲ੍ਹ ਹੀ ਲਾ ਦਈਏ, ਕਿਉਂਕਿ ਪਾਣੀ ਵਾਲ ਤੇ ਆਈ ਹੋਈ ਹੈ ਕਣਕ। ਤੇ ਆਹ ਲੇਟ ਹੋਊਗਾ ਕੰਮ। ਤੇ ਬਾਕੀ ਉਹ ਲਵੇ ਲਵੇ ਆਪਾਂ ਨੇ ਸਰ੍ਹੋਂ ਪਾਤੀ ਇੱਕ ਕਿਆਰਾ ਤੇ ਇੱਧਰ ਆਪਾਂ ਕਣਕ ਬੀਜਤੀ। ਲੈ ਵੀ ਇੱਕ ਗੇੜਾ ਰਹਿ ਗਿਆ ਮਿੱਤਰੋ, ਤੇ ਆ ਇੱਧਰ ਲੱਗਿਆ ਲਵੇ ਲਵੇ। ਤੇ ਆਪਾਂ ਸਰ੍ਹੋਂ ਲਵੇ ਲਵੇ ਪਾਉਂਦੇ ਨਹੀਂ, ਕਿਉਂਕਿ ਆਪਾਂ ਸਰ੍ਹੋਂ ਅਲੱਗ ਪਾਤੀ, ਇੱਕ ਕਿਆਰਾ ਉੱਧਰ ਹੋ ਗਿਆ, ਬਾਕੀ ਬਰਸੀਨ 'ਚ ਹੋ ਗਿਆ, ਬਾਕੀ ਇੱਕ ਕਿਆਰਾ ਆਪਾਂ ਨੇ ਉਹ ਨਹਿਰ ਵਾਲੇ ਪਾਸੇ ਪਾਤਾ।